Please put your hands together for PTC News.
ਦੁਨੀਆ ਵਿੱਚ ਹਰ ਤਰ੍ਹਾਂ ਦੇ ਅਦਾਰਿਆਂ ਦੀ ਭਰਮਾਰ ਹੈ, ਪਰ ਲੰਮੇ ਸਮੇਂ ਤੱਕ ਉਹੀ ਟਿਕਿਆ ਰਹਿੰਦਾ ਹੈ ਜਿਸ ਦੀ ਪਹੁੰਚ ਲੋਕਾਂ ਦੇ ਦਿਲਾਂ ਤੱਕ ਹੁੰਦੀ ਹੈ। ਕੁਝ ਅਜਿਹੀ ਹੀ ਦਿਲੀ ਸਾਂਝ PTC News ਨੇ ਵੀ ਲੋਕਾਂ ਨਾਲ ਬਣਾਈ ਹੈ। ਤਾਂ ਹੀ ਤਾਂ ਅੱਜ ਦੇਸ਼ ਦੇ ਵੱਡੇ ਵੱਡੇ ਹਿੰਦੀ ਭਾਸ਼ਾ ਦੇ ਕੌਮੀ ਚੈਨਲਜ਼ ਦੇ ਸਾਹਮਣੇ ਵੀ ਇੱਕ ਪੰਜਾਬੀ ਚੈਨਲ ਆਪਣੀ ਵੱਖਰੀ ਪਛਾਣ ਪੇਸ਼ ਕਰਦਾ ਹੋਇਆ 10 ਅਵਾਰਡ ਆਪਣੇ ਨਾਂ ਕਰਨ ਵਿੱਚ ਕਾਮਯਾਬ ਹੋ ਸਕਿਆ ਹੈ। ਪੰਜਾਬੀ ਚੈਨਲਾਂ ਦੇ ਇਤਿਹਾਸ ਵਿੱਚ ਇਹ ਮਾਰਕਾ ਫਤਿਹ ਕਰਨ ਵਾਲਾ ਪਹਿਲਾ ਚੈਨਲ ਤੁਹਾਡਾ ਆਪਣਾ PTC News ਹੀ ਹੈ, ਜਿਸ ਦੇ CEO ਅਤੇ ਐਡੀਟਰ ਇਨ ਚੀਫ ਹਰਪ੍ਰੀਤ ਸਿੰਘ ਸਾਹਨੀ ਨੂੰ News Editor of the Year award ਨਾਲ ਨਿਵਾਜ਼ਿਆ ਗਿਆ ਹੈ।
Harpreet Singh Sahani, PTC News, congratulations. Please put your hands together. The winner, PTC News, Harpreet Singh Sahani.
ਇਹ ਪਹਿਲੀ ਵਾਰੀ ਹੈ ਇਤਿਹਾਸ ਦੇ ਵਿੱਚ ਕਿਸੇ ਪੰਜਾਬੀ ਚੈਨਲ ਨੂੰ ਇੰਨੇ ਅਵਾਰਡ ਮਿਲੇ ਹੋਣ। 10 ਵੱਖੋ-ਵੱਖ ਕੈਟਾਗਰੀਜ਼ ਦੇ ਵਿੱਚ PTC News ਨੂੰ ਅਵਾਰਡ ਮਿਲੇ ਨੇ, ਜਿੱਥੇ ਤੁਹਾਡੇ ਸਾਹਮਣੇ English channel, Hindi channel, Times Now ਵਰਗੇ, ਆਜ ਤੱਕ ਵਰਗੇ ਚੈਨਲਸ ਖੜੇ ਹੋਣ ਤੇ ਉੱਥੇ ਜਦੋਂ PTC News ਵਰਗਾ ਕੋਈ ਚੈਨਲ ਖੜਾ ਤਾਂ ਫਿਰ ਆਪਣੇ ਆਪ ਦੇ ਵਿੱਚ ਪੰਜਾਬ, ਪੰਜਾਬੀਅਤ ਦੇ ਝੰਡਾ ਬਰਦਾਰ ਅਸੀਂ ਮੰਨੇ ਜਾਂਦੇ ਹਾਂ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਇੰਨੇ ਵੱਡੇ ਚੈਨਲਸ ਦੇ ਸਾਹਮਣੇ ਅਸੀਂ ਜਦੋਂ ਖੜੇ ਹੁੰਨੇ ਆ ਤਾਂ ਸਿਰਫ ਪੰਜਾਬੀ ਤੇ ਪੰਜਾਬੀਅਤ ਕਰਕੇ ਖੜੇ ਹੁੰਨੇ ਆ।
ਨਾਲ ਹੀ ਚੈਨਲ ਦੇ ਆਊਟਪੁੱਟ ਐਡੀਟਰ ਨਰਿੰਦਰਪਾਲ ਸਿੰਘ ਨੂੰ ਬੈਸਟ ਐਂਕਰ ਦੇ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ।
We are super happy that you're here with us on stage to receive the award.
ਸਿਰਫ ਮੁੱਦਾ ਚੁੱਕਣਾ ਨਹੀਂ, ਮੁੱਦੇ ਨੂੰ ਹੱਲ ਤੱਕ ਲੈ ਕੇ ਜਾਣਾ, ਇਹ ਸਾਡੀ ਖਾਸੀਅਤ ਰਹੀ ਹੈ, ਸਾਡੀ ਰੀੜ੍ਹ ਰਹੀ ਹੈ। ਇਹ ਚੀਜ਼ ਹਮੇਸ਼ਾ ਐਡੀਟੋਰੀਅਲ ਲਾਈਨ ਦੀ, ਇਹ ਉਸ ਦੇ ਅਵਾਰਡ ਹੈ ਔਰ ਅਸੀਂ thanks ਕਰਦੇ ਹਾਂ ਪੰਜਾਬ ਦੇ ਲੋਕਾਂ ਦਾ ਜਿਹੜੇ ਸਾਡੇ ਤੇ ਇੰਨਾ ਵਿਸ਼ਵਾਸ ਕਰਦੇ ਆ ਔਰ ਸਾਡੀ ਪੂਰੀ ਟੀਮ ਦਾ।
PTC News ਨਾਲ ਤੁਹਾਡਾ ਯਾਨੀ ਕਿ ਸਾਡੇ ਦਰਸ਼ਕਾਂ ਦਾ ਪਿਆਰ ਦਿਨ ਦੇ ਹਰ ਵੇਲੇ ਬਣਿਆ ਰਹਿੰਦਾ ਹੈ। ਸਵੇਰ ਦੀ ਗੁਰਬਾਣੀ ਤੋਂ ਬਾਅਦ ਆਉਣ ਵਾਲੇ ਪਹਿਲੇ ਸ਼ੋਅ ਸਵੇਰੇ 8 ਵਜੇ ਦੇ ਗੁੱਡ ਮਾਰਨਿੰਗ ਪੰਜਾਬ ਨੂੰ ਬੈਸਟ ਬ੍ਰੇਕਫਾਸਟ ਸ਼ੋਅ ਦਾ ਅਵਾਰਡ ਮਿਲਿਆ ਹੈ।
PTC News, let's welcome them on the stage for the category Best Breakfast Show, Northern Region, Punjabi Hindi.
ਅਤੇ ਸ਼ਾਮ ਦੇ 7 ਵਜੇ ਤੋਂ ਲੈ ਕੇ ਰਾਤ ਦੇ 10:30 ਵਜੇ ਤੱਕ ਦਾ ਤਕਰੀਬਨ ਸਾਰਾ ਪ੍ਰਾਈਮ ਟਾਈਮ ਸਮਾਂ ਇਹਨਾਂ ਅਵਾਰਡਸ ਦੀ ਕੈਟੇਗਰੀ ਵਿੱਚ ਕਵਰ ਹੋਇਆ ਹੈ। ਇਹਨਾਂ ਵਿੱਚ PTC prime ਨੂੰ ਬੈਸਟ ਅਰਲੀ ਪ੍ਰਾਈਮ ਸ਼ੋਅ ਦਾ ਅਵਾਰਡ ਮਿਲਿਆ ਹੈ। ਮੁੱਖ ਸੰਪਾਦਕ ਹਰਪ੍ਰੀਤ ਸਿੰਘ ਸਾਹਨੀ ਦੇ ਰਾਤ 8 ਵਜੇ ਦੇ ਸ਼ੋਅ ਵਿਚਾਰ ਤਕਰਾਰ ਨੂੰ ਬੈਸਟ ਕਰੰਟ ਅਫੇਅਰਸ ਪ੍ਰੋਗਰਾਮ ਦਾ ਖਿਤਾਬ ਹਰ ਸਾਲ ਹੀ ਮਿਲਦਾ ਹੈ।
Please put your hands together for PTC News.
ਪਿਛਲੇ ਲਗਭਗ 15 ਸਾਲ ਤੋਂ ਮੈਂ ਇਹ ਵਿਚਾਰ ਤਕਰਾਰ ਕਰ ਰਿਹਾ ਔਰ ਬੜੀ ਖੁਸ਼ੀ ਹੁੰਦੀ ਹੈ ਕਿ ਲੋਕ ਜਦੋਂ ਇੰਨਾ ਪਿਆਰ ਕਰਦੇ ਨੇ, ਉਡੀਕ ਕਰਦੇ ਨੇ ਕਿ ਕਦੋਂ ਵਿਚਾਰ ਤਕਰਾਰ ਪ੍ਰੋਗਰਾਮ ਆਏਗਾ। ਸੋ ਵਿਚਾਰ ਤਕਰਾਰ ਨੂੰ ਇੱਕ ਵਾਰ ਫਿਰ ਤੋਂ ਸਨਮਾਨ ਮਿਲਿਆ। ਮੇਰੀ ਹਰ ਵਾਰ ਇਹ ਕੋਸ਼ਿਸ਼ ਰਹਿੰਦੀ ਹੈ, ਮੈਂ ਹਮੇਸ਼ਾ ਇਹ ਕਹਿੰਦਾ ਕਿ ਸਾਡੇ ਲਈ ਹਰ ਆਮ ਵੀ ਹੈ ਖਾਸ। ਅਸੀਂ ਹਰ ਆਮ ਬੰਦੇ ਦੀ ਆਵਾਜ਼ ਚੁੱਕਦੇ, ਸਿਰਫ ਖਾਸ ਦੀ ਆਵਾਜ਼ ਨਹੀਂ ਚੁੱਕਦੇ। ਇਸੇ ਕਰਕੇ ਇਹ ਸਨਮਾਨ ਸਾਨੂੰ ਦਿੱਤੇ ਜਾਂਦੇ ਨੇ, ਕਿਉਂਕਿ ਅਸੀਂ ਹਾਂ ਆਮ ਲੋਕਾਂ ਦੀ ਆਵਾਜ਼, ਅਸੀਂ ਹਾਂ ਪੰਜਾਬ ਦੀ ਆਵਾਜ਼।
ਉਸ ਤੋਂ ਬਾਅਦ ਰਾਤ 9:30 ਵਜੇ ਦੇ ਕ੍ਰਾਈਮ ਸ਼ੋਅ ਕੀ ਸਮਝੀਏ ਨੂੰ ਬੈਸਟ ਪ੍ਰਾਈਮ ਟਾਈਮ ਸ਼ੋਅ ਲਗਾਤਾਰ ਤੀਜੀ ਵਾਰ ਮਿਲਿਆ ਹੈ।
One of the silver goes to PTC News.
ਜਿਸ ਤਰੀਕੇ ਦੇ ਨਾਲ ਇੱਕ ਪੂਰੀ ਟੀਮ ਹੈ ਜੋ ਪਿੱਛੇ ਕੰਮ ਕਰਦੀ ਹੈ, ਉਹਨਾਂ ਦੀ ਮਿਹਨਤ ਲੱਗੀ ਹੁੰਦੀ ਹੈ। ਜਿਹੜੇ ਸਾਡੇ ਸੀਨੀਅਰਸ ਨੇ, ਹਰਪ੍ਰੀਤ ਸਰ ਨੇ ਜਾਂ ਨਰਿੰਦਰ ਸਰ ਨੇ, ਉਹ ਗਾਈਡ ਕਰਦੇ ਨੇ, ਜਿਸ ਦੀ ਵਜ੍ਹਾ ਕਰਕੇ ਅਸੀਂ ਇੱਕ ਟੀਮ ਬਣ ਕੇ ਕੰਮ ਕਰਦੇ ਹਾਂ। ਤੇ ਜਿੰਨੇ ਵੀ ਅਵਾਰਡ ਮਿਲੇ ਨੇ, ਇਹ ਇੰਡੀਵਿਜੂਅਲੀ ਪੂਰੀ PTC ਦੇ ਪਰਿਵਾਰ ਨੂੰ, ਪੂਰੀ PTC ਦੇ ਟੀਮ ਨੂੰ ਮਿਲੇ ਨੇ।
ਉਸ ਤੋਂ ਬਾਅਦ ਰਾਤ 10 ਵਜੇ ਦੇ ਸ਼ੋਅ ਖਬਰ ਦਿਨ ਭਰ ਨੂੰ best late prime time show ਵਜੋਂ ਨਿਵਾਜ਼ਿਆ ਗਿਆ ਹੈ।
Heartiest congratulations to PTC News on bagging the gold for the category Best Late Primetime Show, Northern Region, Punjabi.
PTC News ਦੀਆਂ ਲੋਕ ਮੁਹਿੰਮਾਂ ਵੀ ਕੌਮੀ ਅਵਾਰਡ ਸਟੇਜਾਂ ਤੇ ਖੌਰੂ ਪਾਉਂਦੀਆਂ ਨੇ। ਨਸ਼ਿਆਂ ਖਿਲਾਫ ਜਾਗਰੂਕਤਾ ਨੂੰ ਲੈ ਕੇ ਕੀਤੇ ਗਏ ਪ੍ਰੋਗਰਾਮ ਨੂੰ best in depth analysis show the award ਮਿਲਿਆ ਹੈ।
Heartiest congratulations to PTC News.
ਇਸ ਤੋਂ ਇਲਾਵਾ ਜਾਗਰੂਕਤਾ ਪ੍ਰੋਗਰਾਮ ਨਾ ਸਾੜੋ ਪਰਾਲੀ ਨੂੰ ਵੀ ਬੈਸਟ ਸੋਸ਼ਲ ਕਾਜ਼ ਸ਼ੋਅ ਦਾ ਖਿਤਾਬ ਹਾਸਲ ਹੋਇਆ ਹੈ।
PTC News.
ਔਰ ਮੈਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਹੈ ਕਿ ਪਿਛਲੇ ਘੱਟੋ ਘੱਟ 12-15 ਸਾਲ ਤੋਂ ਇੱਕ ਕੈਟਾਗਰੀ ਦੇ ਵਿੱਚ ਅਸੀਂ ਹਰ ਵਾਰ ਅਵਾਰਡ ਜਿੱਤ ਰਹੇ ਹਾਂ। ਉਹ ਕੈਟਾਗਰੀ ਹੈ ਕਿ ਮਨੁੱਖਤਾ ਲਈ ਕੰਮ ਕਰਨ ਵਾਲੀ ਕੋਈ ਅਜਿਹੀ ਕੈਂਪੇਨ ਜਿਸ ਦੇ ਨਾਲ ਤੁਸੀਂ ਅਵੇਅਰਨੈਸ ਲੈ ਕੇ ਆਏ ਹੋਵੋ, ਜਿਸ ਦੇ ਨਾਲ ਤੁਸੀਂ ਲੋਕਾਂ ਦਾ ਕੋਈ ਭਲਾ ਕੀਤਾ ਹੋਵੇ। ਉਸ ਕੈਟਾਗਰੀ ਦੇ ਵਿੱਚ ਪਿਛਲੇ 15 ਸਾਲ ਤੋਂ ਸਾਨੂੰ ਗੋਲਡ ਮਿਲ ਰਿਹਾ। ਉਹ ਆਪਣੇ ਆਪ ਦੇ ਵਿੱਚ ਇਹ ਦੱਸਦਾ ਕਿ ਤੁਸੀਂ ਮਨੁੱਖਤਾ ਨੂੰ, ਪੰਜਾਬੀਆਂ ਨੂੰ ਕਿੰਨੇ ਸਮਰਪਿਤ ਹੋ।
ਇਸ ਦੇ ਨਾਲ ਹੀ PTC News ਦੇ ਟੀਵੀ ਚੈਨਲ ਦੇ ਨਾਲ-ਨਾਲ ਨਿਊਜ਼ ਵੈਬਸਾਈਟ ਵੀ ਤੁਹਾਡੇ ਪਿਆਰ ਦੀ ਹੱਕਦਾਰ ਬਣਦੀ ਹੋਈ ਬੈਸਟ ਮਾਈਕਰੋ ਸਾਈਟ ਦਾ ਅਵਾਰਡ ਹਾਸਲ ਕਰ ਪਾਈ ਹੈ।
PTC News. And this time around, we have different faces walking on stage from PTC News team. How about a big round of applause for them? Come on.
Best microsite regional channel, northern region, Punjabi Hindi, ਇਸ ਕੈਟਾਗਰੀ ਦੇ ਵਿੱਚ। ਤੇ ਇਸ ਦੇ ਵਿੱਚ ਇਹ ਕਿ ਜਿੰਨੀ ਡਿਜੀਟਲ ਟੀਮ ਪਿੱਛੇ ਲੱਗੀ ਹੋਈ ਹੈ, ਇਹ ਸਾਰੇ ਜੋ ਮਿਹਨਤ ਕਰਦੀ ਹੈ, ਮੇਰੇ ਸਹਿਯੋਗੀ ਨੇ ਜਸਲੀਨ ਜਾਂ ਇਹਨਾਂ ਦੇ ਨਾਲ ਹੋਰ ਸਾਰੀ ਟੀਮ ਕੰਮ ਕਰਦੀ ਹੈ। ਮਤਲਬ ਇਹ ਹੈ ਕਿ ਇਹ ਸਾਰੀ ਟੀਮ ਇੱਕ ਜੈਲ ਹੋ ਕੇ ਕੰਮ ਕਰਦੀ ਹੈ, ਚਾਹੇ ਜੋ ਚੈਨਲ ਤੇ ਚੱਲ ਰਿਹਾ, ਜੋ ਸਾਡੇ ਡਿਜੀਟਲ ਚੱਲ ਰਿਹਾ, ਕਿਸੇ ਵੀ ਥਾਂ ਤੁਹਾਨੂੰ ਕੋਈ ਗੈਪ ਨਹੀਂ ਦਿਖੇਗਾ। ਤੇ ਇਹੀ ਕਾਰਨ ਹੈ ਕਿ ਇਸ ਕੈਟਾਗਰੀ ਦੇ ਵਿੱਚ ਇਸ ਵਾਰ ਡਿਜੀਟਲ ਨੇ ਇੱਕ ਹੋਰ ਅਵਾਰਡ ਜਿੱਤਿਆ ਤੇ ਸਾਨੂੰ ਹੋਪ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਇਹ ਨੰਬਰ ਹੋਰ ਵੀ ਪਲੱਸ ਕਰਾਂਗੇ।
PTC News ਦੇ ਦਰਸ਼ਕ ਹੀ ਉਸ ਦੀਆਂ ਜੜ੍ਹਾਂ ਹਨ ਅਤੇ ਇਹ ਅਵਾਰਡ ਉਸ ਦੇ ਮਿੱਠੇ ਫਲ। ਵਾਅਦਾ ਹੈ ਕਿ PTC ਆਪਣੀਆਂ ਜੜ੍ਹਾਂ ਨਾਲ ਹਮੇਸ਼ਾ ਜੁੜਿਆ ਰਹੇਗਾ ਅਤੇ ਤੁਹਾਡਾ ਇਹ ਪਿਆਰ PTC News ਨੂੰ ਐਸੇ ਤਰ੍ਹਾਂ ਮਿਲਦਾ ਰਹੇਗਾ। Bureau report, PTC news.